ਹਾਂਜੀ ਸਾਥੀਓ, ਕਿਤਾਬ ਬਾਰੇ ਜਾਂ ਫਿਰ ਆਪਣਾ ਜਿਹੜਾ YouTube channel ਹੈ, ਆਪਾਂ ਕੀ ਕਰ ਰਹੇ ਹਾਂ, ਕਿਉਂ ਕਰ ਰਹੇ ਹਾਂ, ਕਿਵੇਂ ਕਰ ਰਹੇ ਹਾਂ, ਵਗੈਰਾ ਵਗੈਰਾ, ਇਹ ਸਾਰੀਆਂ ਜਿਹੜੀਆਂ ਜਾਣਕਾਰੀਆਂ ਨੇ ਤਾਂ ਤੁਸੀਂ ਵੀਡੀਓ ਦੇ ਸ਼ੁਰੂਆਤ ਦੇ ਵਿੱਚ ਪੜ੍ਹ ਹੀ ਚੁੱਕੇ ਹੋਵੋਗੇ। ਤੇ ਹੁਣ ਆਪਾਂ ਸਿਰਫ ਤੇ ਮਤਲਬ ਦੀ ਗੱਲ ਕਰਦੇ ਹੋਏ ਅੱਗੇ ਵਧੀਏ। ਇਹ ਜਿਹੜੀ ਕਿਤਾਬ ਹੈ, ਸੰਬੰਧਿਤ ਕਿਤਾਬ, ਇਹਦਾ ਜਿਵੇਂ ਕਿ ਵਿਸ਼ਾ ਸੂਚੀ ਹੁੰਦੀ ਹੈ, ਜਿਹੜਾ ਕਿ ਲਿਖਿਆ ਇਸ ਪੁਸਤਕ ਦੇ ਅੰਦਰ, ਉਹ ਇਸ ਤਰ੍ਹਾਂ ਹੈ ਕਿ ਪਹਿਲਾ ਪੁਆਇੰਟ ਦੇ ਵਿੱਚ ਕੀ ਹੈ, ਅਨੁਵਾਦਕ ਦੀ ਨਜ਼ਰ 'ਚ, 5 ਨੰਬਰ ਪੰਨੇ 'ਤੇ। ਦੂਜਾ, ਰੂਸੀ ਐਡੀਸ਼ਨ ਦੇ ਪ੍ਰਕਾਸ਼ਕ ਵੱਲੋਂ, 11 ਪੰਨਾ। ਆਗਾਜ਼ ਨਿਕੋਲਾਈ ਪੋਪੋਵ, 12 ਪੰਨਾ। ਭਾਗ 1, ਦਾਚਾ ਅਤੇ ਸਟਾਲਿਨ ਦੀ ਪਤਨੀ ਦੀ ਮੌਤ, ਇਹ 15 ਪੰਨਾ ਤੇ। ਭਾਗ 2, ਲੋਕਾਂ ਦੇ ਅੰਗ ਸੰਗ ਸਟਾਲਿਨ ਅਤੇ ਮਾਸਕੋ ਦਾ ਵਿਕਾਸ, ਇਹ 20 ਨੰਬਰ ਪੰਨੇ ਤੇ। ਭਾਗ 3, ਹਵਾਬਾਜ਼ੀ ਦੀ ਸਨਅਤ ਅਤੇ ਸਾਜ਼ਿਸ਼ਾਂ, ਇਹ 26 ਨੰਬਰ ਪੰਨੇ ਤੇ। ਭਾਗ 4, ਕਲਾ ਪ੍ਰੇਮੀ ਸਟਾਲਿਨ, 32 ਨੰਬਰ ਪੰਨੇ ਤੇ। ਭਾਗ 5, ਕਲਾ ਅਤੇ ਕਲਾਕਾਰਾਂ ਪ੍ਰਤੀ ਸਰੋਕਾਰ, 38 ਨੰਬਰ ਪੰਨੇ ਤੇ। ਭਾਗ 6, ਸਮਾਜਵਾਦ ਤੋਂ ਭਗੌੜਿਆਂ ਦੀ ਬਕੜਵਾਹ, 48 ਨੰਬਰ ਪੰਨੇ ਤੇ। ਭਾਗ 7, ਟੈਂਕ ਡਿਜ਼ਾਈਨ, 53 ਨੰਬਰ ਪੰਨੇ ਤੇ। ਭਾਗ 8, ਕਲਾਕਾਰਾਂ ਪ੍ਰਤੀ ਸਰੋਕਾਰ, 56 ਨੰਬਰ ਪੰਨੇ ਤੇ। ਭਾਗ 9, ਰਹਿਮਦਿਲ ਅਤੇ ਕਠੋਰ, 61 ਨੰਬਰ ਪੰਨੇ ਤੇ। ਭਾਗ 10, ਸਟਾਲਿਨ ਦੇ ਆਖਰੀ ਪਲਾਂ ਦੀ ਗੁੱਝੀ ਕਹਾਣੀ, 69 ਨੰਬਰ ਪੰਨੇ ਤੇ। ਭਾਗ 11, ਸਨਅਤੀ ਵਿਕਾਸ ਤੇ ਸਾਜ਼ਿਸ਼ਾਂ, 82 ਨੰਬਰ ਪੰਨੇ ਤੇ। ਭਾਗ 12, ਖਰੁਸ਼ਚੇਵ ਦੀ ਬਦਲਾਖੋਰ ਕਮੀਨਗੀ, 91 ਨੰਬਰ ਪੰਨੇ ਤੇ। ਭਾਗ 13, ਡਾਕਟਰਾਂ ਦਾ ਝਮੇਲਾ, 97 ਨੰਬਰ ਪੰਨੇ ਤੇ। ਭਾਗ 14, ਜਾਨੋਂ ਮਾਰਨ ਦੇ ਯਤਨ ਅਤੇ ਹਮਸ਼ਕਲ, 103 ਨੰਬਰ ਪੰਨੇ ਤੇ। ਭਾਗ 15, 20ਵੀਂ ਕਾਂਗਰਸ ਅਤੇ ਉਸ ਤੋਂ ਬਾਅਦ, 112 ਨੰਬਰ ਪੰਨੇ ਤੇ। ਤੇ ਹਵਾਲੇ 119 ਨੰਬਰ ਪੰਨੇ ਤੇ।
ਹਾਂਜੀ, ਇਹ ਕਿਤਾਬ ਜਿਹੜੀ ਹੈ ਸੰਸਾਰ ਇਨਕਲਾਬ ਦੇ ਜੁਝਾਰੂਆਂ ਦੇ ਨਾਂ ਹੈ। ਤੇ ਸਭ ਤੋਂ ਪਹਿਲਾਂ ਆਪਾਂ ਪੜ੍ਹਦੇ ਹਾਂ ਜਿਹੜੇ ਕਿ ਅਨੁਵਾਦਕ ਨੇ ਇਸ ਕਿਤਾਬ ਦੇ, ਇਹਨਾਂ ਦਾ ਨਾਂ ਆਪਾਂ ਜਿਹੜਾ ਪਹਿਲਾਂ ਪੜ੍ਹ ਚੁੱਕੇ, ਡਾਕਟਰ ਬਲਜਿੰਦਰ। ਤੇ ਇਹਨਾਂ ਨੇ ਕੀ ਲਿਖਿਆ ਹੈ ਅਨੁਵਾਦਕ ਦੀ ਨਜ਼ਰ 'ਚ ਸਿਰਲੇਖ ਦੇ ਹੇਠ? ਕਿਸੇ ਇਤਿਹਾਸਕ ਕਾਲਖੰਡ, ਵਰਤਾਰੇ ਜਾਂ ਸ਼ਖਸੀਅਤ ਦਾ ਮੁਕੰਮਲ ਮੁਲਾਂਕਣ ਕਰ ਪਾਉਣਾ ਹਮੇਸ਼ਾ ਤੋਂ ਹੀ ਇੱਕ ਟੇਢੀ ਖੀਰ ਸਾਬਤ ਹੁੰਦਾ ਹੈ। ਹਰੇਕ ਖੋਜਾਰਥੀ ਨੂੰ, ਜੋ ਵੀ ਇਸ ਟੇਢੇ ਰਾਹ ਦਾ ਪਾਂਧੀ ਹੈ, ਇਸ ਗੱਲ ਤੋਂ ਪੂਰੀ ਤਰ੍ਹਾਂ ਵਾਕਫ਼ ਹੋਣਾ ਚਾਹੀਦਾ ਹੈ ਕਿ ਉਸ ਨੂੰ ਕਿਸੇ ਵਿਸ਼ੇਸ਼ ਕਿਸਮ ਦੇ ਨਿਰਣੇ 'ਤੇ ਅੱਪੜਨ ਲਈ ਅਤੇ ਹਕੀਕਤਾਂ ਨਾਲ ਇਨਸਾਫ਼ ਕਰਨ ਲਈ ਚੋਖੇ ਅਧਿਐਨ ਦੀ ਲੋੜ ਪੈਂਦੀ ਹੈ। ਇੱਕ ਗੱਲ ਪੱਕੀ ਹੈ ਕਿ ਅਜਿਹੇ ਨਿਰਣਿਆਂ ਨੂੰ ਜਿੰਨੀ ਦੇਰ ਤੱਕ ਉਹਨਾਂ ਸਮਿਆਂ ਦੀਆਂ ਸਮਾਜਿਕ, ਆਰਥਿਕ ਹਾਲਤਾਂ ਅਤੇ ਸਿਆਸੀ ਢਾਂਚਿਆਂ ਨੂੰ ਪ੍ਰਸੰਗੋਂ ਬਾਹਰ ਵਾਚਿਆ ਜਾਂਦਾ ਹੈ, ਤਾਂ ਉਦੋਂ ਤੱਕ ਉਹ ਨਿਰਣੇ ਅੱਧ ਅਧੂਰੇ, ਕੱਚ ਘਰੜ ਅਤੇ ਇੱਕ ਪਾਸੜ ਹੀ ਰਹਿਣਗੇ। ਸਟਾਲਿਨ ਦੀ ਸ਼ਖਸੀਅਤ ਨੂੰ ਬਾਖੂਬੀ ਰੂਪਮਾਨ ਕਰਦੀ ਨੇੜਿਓਂ ਤੱਕਿਆ ਸਟਾਲਿਨ ਸਿਰਲੇਖ ਹੇਠਲੀ ਇਹ ਪੁਸਤਕ ਆਕਾਰ ਪੱਖੋਂ ਬਹੁਤ ਛੋਟੀ ਜਿਹੀ ਹੈ, ਬਨਿਸਬਤ ਉਹਨਾਂ ਵੱਡ ਆਕਾਰੀ ਗ੍ਰੰਥਾਂ ਦੇ, ਜਿਹੜੇ ਕਾਮਰੇਡ ਸਟਾਲਿਨ ਦੀ ਬਹੁਪੱਖੀ ਪ੍ਰਤਿਭਾ 'ਤੇ ਕਾਲਖ ਪੋਤਣ ਦੇ ਮਕਸਦ ਨੂੰ ਧਿਆਨ 'ਚ ਰੱਖਦਿਆਂ ਲਿਖੇ ਗਏ ਹਨ। ਸਮਾਜਵਾਦ ਨੂੰ ਪ੍ਰਣਾਏ ਆਗੂਆਂ ਅਤੇ ਹੋਰਨਾਂ ਸੁਹਿਰਦ ਲੋਕ ਪੱਖੀ ਲੇਖਕਾਂ ਵੱਲੋਂ ਵੀ ਕਾਮਰੇਡ ਸਟਾਲਿਨ ਦੀ ਜ਼ਿੰਦਗੀ ਸੰਬੰਧੀ ਪੁਸਤਕਾਂ ਅਤੇ ਆਰਟੀਕਲ ਬਹੁਤ ਵੱਡੀ ਤਾਦਾਦ 'ਚ ਲਿਖੇ ਗਏ ਹਨ। ਇਹਨਾਂ 'ਚੋਂ ਆਲਮੀ ਪੱਧਰ 'ਤੇ ਵੱਡੀ ਗਿਣਤੀ 'ਚ ਪੜ੍ਹੀ ਗਈ ਕਿਤਾਬ ਸਟਾਲਿਨ ਯੁੱਗ ਹੈ, ਜਿਹੜੀ ਅਮਰੀਕੀ ਪੱਤਰਕਾਰ ਅੰਨਾ ਲੂਈ ਸਟਰਾਂਗ ਨੇ ਸਟਾਲਿਨ ਅਤੇ ਸਮਾਜਵਾਦੀ ਉਸਾਰੀ ਨੂੰ ਨੇੜਿਓਂ ਤੱਕਣ ਉਪਰੰਤ ਇੱਕ ਡੂੰਘੀ ਛਾਣਬੀਣ ਬਾਅਦ ਲਿਖੀ ਸੀ। 2017 ਦੇ ਵਰ੍ਹੇ ਮਹਾਨ ਰੂਸੀ ਪ੍ਰੋਲੇਤਾਰੀ ਇਨਕਲਾਬ ਦੀ 100ਵੀਂ ਵਰ੍ਹੇਗੰਢ ਨੂੰ ਸਮਰਪਿਤ ਰਣਜੀਤ ਲਹਿਰਾ ਵੱਲੋਂ ਕੀਤਾ ਗਿਆ ਇਸ ਦਾ ਪੰਜਾਬੀ ਅਨੁਵਾਦ ਤਾਲਿਫ ਪ੍ਰਕਾਸ਼ਨ ਬਰਨਾਲਾ ਵੱਲੋਂ ਛਾਪਿਆ ਗਿਆ ਸੀ। ਇਸ ਕਿਤਾਬ ਵਿਚਲਾ ਵਿਸ਼ਾ ਵਸਤੂ ਵੀ ਹਥਲੀ ਪੁਸਤਕ ਨੇੜਿਓਂ ਤੱਕਿਆ ਸਟਾਲਿਨ ਵਿਚਲੀ ਦਰਸਾਈ ਹਕੀਕਤ ਦੀ ਸ਼ਾਹਦੀ ਭਰਦਾ ਹੈ। ਮਸਲਨ ਫੌਜ ਵੀ ਸਾਜ਼ਿਸ਼ 'ਚ ਲਿਪਤ ਸੀ। 1937 'ਚ ਫੌਜ ਦੇ ਸਿਆਸੀ ਕਮਿਸਾਰਾਂ ਦੇ ਮੁਖੀ ਸੁਮਾਰਨਿਕ ਨੇ ਆਤਮ ਹੱਤਿਆ ਕਰ ਲਈ। ਰੱਖਿਆ ਵਿਭਾਗ ਵਿੱਚ ਹਾਲ ਹੀ ਵਿੱਚ ਡਿਪਟੀ ਮੰਤਰੀ ਰਹੇ ਮਾਰਸ਼ਲ ਤੁਖਾਚੇਵਸਕੀ ਤੇ ਸੱਤ ਹੋਰ ਉੱਚ ਫੌਜੀ ਅਫ਼ਸਰਾਂ ਦਾ ਕੋਰਟ ਮਾਰਸ਼ਲ ਕਰ ਦਿੱਤਾ ਗਿਆ। ਇਹ ਮੁਲਜ਼ਮ ਹਿਟਲਰ ਨੂੰ ਯੂਕਰੇਨ 'ਤੇ ਕਬਜ਼ਾ ਕਰਨ ਦਾ ਵਾਅਦਾ ਕਰ ਚੁੱਕੇ ਸਨ। ਉਹਨਾਂ ਦੇ ਅਪਰਾਧਾਂ ਦੀ ਪੁਸ਼ਟੀ ਵਿਦੇਸ਼ੀ ਸੋਮਿਆਂ ਤੋਂ ਵੀ ਹੋਈ ਹੈ।
ਅਜਿਹੇ ਹਵਾਲੇ ਨੇੜਿਓਂ ਤੱਕਿਆ ਸਟਾਲਿਨ ਵਿੱਚ ਜੁਟਾਏ ਗਏ ਹਵਾਲਿਆਂ ਦੀ ਸਾਧੀ ਭਰਦੇ ਹਨ ਕਿ ਉਹਨਾਂ ਸਮਿਆਂ ਦੌਰਾਨ ਕਾਮਰੇਡ ਸਟਾਲਿਨ ਕਿਸ ਕਿਸਮ ਦੀਆਂ ਸਾਜ਼ਿਸ਼ਾਂ ਨਾਲ ਦੋ-ਚਾਰ ਹੋ ਰਿਹਾ ਸੀ ਅਤੇ ਨਾ ਸਿਰਫ ਬਾਹਰਲੇ ਸਾਮਰਾਜਵਾਦੀਆਂ, ਬਲਕਿ ਉਹ ਰੂਸ ਅੰਦਰਲੇ ਲੋਕ ਵਿਰੋਧੀਆਂ ਨਾਲ ਵੀ ਨਜਿੱਠ ਰਿਹਾ ਸੀ, ਜਿਹੜੇ ਸਮਾਜਵਾਦ ਦੇ ਅਗਲੇਰੇ ਵਿਕਾਸ ਅੰਦਰ ਖਿਲਾਰਾ ਪਾਉਣ ਅਤੇ ਰੂਸੀ ਸਮਾਜ ਦੇ ਸਮਾਜਵਾਦੀ ਖਾਸੇ 'ਤੇ ਕਾਲਖ ਪੋਤਣ 'ਚ ਰੁੱਝੇ ਹੋਏ ਸਨ। ਯਾਦ ਰੱਖਣਾ ਚਾਹੀਦਾ ਹੈ ਕਿ ਇਹੀ ਲੋਕ ਵਿਰੋਧੀ ਸ਼ਕਤੀਆਂ 1917 ਦੇ ਮਹਾਨ ਅਕਤੂਬਰ ਇਨਕਲਾਬ ਵੇਲੇ ਤੋਂ ਹੀ ਇਸ ਤਾਕ 'ਚ ਸਨ ਕਿ ਕਦੋਂ ਉਹਨਾਂ ਨੂੰ ਇਸ ਨੂੰ ਢਾਅ ਲਾਉਣ ਦਾ ਮੌਕਾ ਮਿਲੇ ਅਤੇ ਉਹ ਤਾਂ ਇਸ ਮਹਾਨ ਪ੍ਰੋਲੇਤਾਰੀ ਇਨਕਲਾਬ ਦੇ ਮਹਾਨਾਇਕ ਕਾਮਰੇਡ ਵੀ.ਆਈ. ਲੈਨਿਨ ਦਾ ਕਤਲ ਕਰਨ ਦੀ ਸਾਜ਼ਿਸ਼ ਘੜਨੋਂ ਵੀ ਬਾਜ਼ ਨਹੀਂ ਆਏ ਅਤੇ ਜਿਹਦਾ ਖੁਲਾਸਾ ਹੋਣ 'ਤੇ ਉਹ ਸਾਫ਼ ਮੁੱਕਰ ਗਏ। ਕਾਮਰੇਡ ਸਟਾਲਿਨ ਨੂੰ ਬਦਦਿਮਾਗ, ਬਦਮਿਜ਼ਾਜ, ਪਾਗਲ, ਅੱਤ ਦਰਜੇ ਦਾ ਸ਼ੱਕੀ, ਆਪਦੇ ਵਫ਼ਾਦਾਰ ਸੰਗੀਆਂ ਤੱਕ ਨੂੰ ਨਾ ਬਖਸ਼ਣ ਵਾਲਾ ਅਤੇ ਕੀ ਕੀ ਨਹੀਂ ਗਰਦਾਨਿਆ ਗਿਆ। ਅਜਿਹੇ ਹਾਲਾਤ ਦੀ ਨੇੜਿਓਂ ਤੱਕਿਆ ਸਟਾਲਿਨ ਬਹੁਤ ਹੀ ਸਫਾਈ ਨਾਲ ਨਿਤਾਰਾ ਕਰਦੀ ਹੈ ਅਤੇ ਸੱਚ ਨੂੰ ਉਜਾਗਰ ਕਰਦੀ ਹੈ। ਇਸ ਸਬੰਧ 'ਚ ਇੱਕ ਵਾਰੀ ਫਿਰ ਸਟਾਲਿਨ ਯੁੱਗ ਵੱਲ ਪਰਤਦੇ ਹਾਂ, ਭਾਵ ਕਿ ਸਟਾਲਿਨ ਯੁੱਗ 'ਚੋਂ ਫਿਰ ਹਵਾਲਾ ਲੈ ਰਹੇ ਹਾਂ। 1934 ਦੀ ਪਾਰਟੀ ਕਾਂਗਰਸ 'ਚ ਸ਼ਾਮਲ 1966 ਡੈਲੀਗੇਟਾਂ 'ਚੋਂ 1108 ਨੂੰ ਬਾਅਦ 'ਚ ਗ੍ਰਿਫਤਾਰ ਕਰ ਲਿਆ ਗਿਆ ਸੀ। ਇਸ ਤਰ੍ਹਾਂ ਇਸ ਕਾਂਗਰਸ ਵਿੱਚ ਕੇਂਦਰੀ ਕਮੇਟੀ ਲਈ ਚੁਣੇ ਗਏ 134 ਮੈਂਬਰਾਂ 'ਚੋਂ 90 ਨੂੰ, ਯਾਨੀ 70% ਨੂੰ ਨਾ ਸਿਰਫ ਗ੍ਰਿਫਤਾਰ ਹੀ ਕੀਤਾ ਗਿਆ, ਬਲਕਿ ਉਹਨਾਂ ਨੂੰ ਗੋਲੀ ਤੱਕ ਮਾਰ ਦਿੱਤੀ ਗਈ। ਇਸ ਸਾਰੇ ਕੁਝ ਦਾ ਦੋਸ਼ ਸਟਾਲਿਨ ਸਿਰ ਮੜ੍ਹਨ ਵਾਲੇ ਬੰਦਿਆਂ ਨੇ ਹਾਲੇ ਤੱਕ ਵੀ ਇਸ ਗੱਲ ਦੀ ਕੋਈ ਵਿਆਖਿਆ ਪੇਸ਼ ਨਹੀਂ ਕੀਤੀ ਕਿ ਕੋਈ ਸ਼ੰਕਾਲੂ ਵਿਅਕਤੀ ਵੀ ਕਿਉਂ ਆਪਣੇ ਸਭ ਤੋਂ ਵੱਧ ਸਫਲ ਤੇ ਵਫਾਦਾਰ ਹਮਾਇਤੀਆਂ ਨੂੰ ਹੀ ਮਾਰ ਸੁੱਟੇਗਾ। 1934 ਦੀ ਜੇਤੂ ਕਾਂਗਰਸ ਵਿੱਚ ਖਾਸ ਤੌਰ 'ਤੇ ਉਹ ਲੋਕ ਸ਼ਾਮਲ ਸਨ ਜਿਨ੍ਹਾਂ ਨੇ ਸਟਾਲਿਨ ਦੀ ਰਾਜਨੀਤੀ ਦੀ ਸਖਤੀ ਨਾਲ ਪਾਲਣਾ ਕੀਤੀ ਸੀ ਅਤੇ ਖੇਤੀ ਅਤੇ ਸਨਅਤ ਦੇ ਖੇਤਰਾਂ 'ਚ ਸਮਾਜਵਾਦ ਦੀ ਜਿੱਤ ਦਾ ਪਰਚਮ ਲਹਿਰਾਇਆ ਸੀ। ਸਟਾਲਿਨ ਯੁੱਗ ਵਿਚਲੀ ਐਨੀ ਲੰਮੀ ਟੂਕ ਦਾ ਹਵਾਲਾ ਇਸ ਲਈ ਦੇਣਾ ਪਿਆ ਕਿਉਂਕਿ ਸਾਮਰਾਜਵਾਦੀ ਮੀਡੀਆ ਅਤੇ ਰੂਸ ਅੰਦਰਲੇ ਗੱਦਾਰ ਸੱਜੇ ਪੱਖੀ ਲੇਖਕਾਂ ਦੀਆਂ ਕਾਮਰੇਡ ਸਟਾਲਿਨ ਬਾਰੇ ਜ਼ਹਿਰ ਉਗਲਦੀਆਂ ਲਿਖਤਾਂ ਦਾ ਜਵਾਬ ਦੇਣਾ ਅਣਸਰਦੀ ਲੋੜ ਹੈ। ਇੱਥੇ ਇਹ ਚੇਤਾਉਣਾ ਵੀ ਜ਼ਰੂਰੀ ਹੈ ਕਿ ਸਮਾਜਵਾਦ ਵਿਰੋਧੀ ਲਿਖਤਾਂ, ਫਿਲਮਾਂ, ਨਾਵਲਾਂ ਆਦਿ ਦੇ ਮੁਕਾਬਲੇ ਸਟਾਲਿਨ ਅਤੇ ਸਮਾਜਵਾਦ ਪੱਖੀ ਤਸਦੀਕੀ ਲਿਖਤਾਂ ਦੀ ਘਾਟ ਰੜਕਦੀ ਰਹੀ ਹੈ। ਭਾਵੇਂ ਕਿ ਚੇਅਰਮੈਨ ਮਾਓ ਦੇ ਸਮਿਆਂ 'ਚ ਕਾਮਰੇਡ ਸਟਾਲਿਨ ਦੀ ਮੌਤ ਉਪਰੰਤ ਸੋਵੀਅਤ ਰੂਸ ਦੀ ਕਮਿਊਨਿਸਟ ਪਾਰਟੀ ਅਤੇ ਕੌਮਾਂਤਰੀ ਕਮਿਊਨਿਸਟ ਲਹਿਰ ਦਰਮਿਆਨ ਆਏ ਵਖਰੇਵੇਂ ਕੌਮਾਂਤਰੀ ਕਮਿਊਨਿਸਟ ਲਹਿਰ ਅੰਦਰ ਭਖਵੀਂ ਬਹਿਸ ਦਾ ਵਿਸ਼ਾ ਬਣੇ, ਜਿਸ ਨੂੰ ਮਹਾਨ ਬਹਿਸ ਦੇ ਨਾਂ ਨਾਲ ਪੁਕਾਰਿਆ ਜਾਂਦਾ ਹੈ। ਇਸ ਮਹਾਨ ਬਹਿਸ ਦੇ ਦੌਰਾਨ ਕਿਹਾ ਗਿਆ ਸੀ ਕਿ ਸਟਾਲਿਨ ਦੀਆਂ ਚੰਗਿਆਈਆਂ ਅਤੇ ਗਲਤੀਆਂ ਇਤਿਹਾਸਕ ਤੇ ਬਾਹਰਮੁਖੀ ਹਕੀਕਤ ਨਾਲ ਸੰਬੰਧ ਰੱਖਦੀਆਂ ਹਨ। ਦੋਸ਼ਾਂ ਦੀ ਤੁਲਨਾ ਤੋਂ ਜ਼ਾਹਰ ਹੁੰਦਾ ਹੈ ਕਿ ਉਸ ਦੀਆਂ ਘਾਟਾਂ ਦੇ ਮੁਕਾਬਲੇ ਪ੍ਰਾਪਤੀਆਂ ਦਾ ਪੱਲੜਾ ਕਿਤੇ ਵਧੇਰੇ ਭਾਰੀ ਹੈ। ਕਾਮਰੇਡ ਸਟਾਲਿਨ ਦੇ ਇਸ ਸੰਸਾਰ ਤੋਂ ਰੁਖਸਤ ਹੋ ਜਾਣ ਤੋਂ ਕਰੀਬ 70 ਵਰ੍ਹੇ ਬੀਤ ਜਾਣ ਦੇ ਬਾਅਦ ਵੀ ਸਟਾਲਿਨ, ਮਾਰਕਸਵਾਦ, ਲੈਨਿਨਵਾਦ ਅਤੇ ਸਮਾਜਵਾਦ ਵਿਰੁੱਧ ਹਰ ਕਿਸਮ ਦੇ ਸੋਧਵਾਦੀਆਂ, ਨਵ ਸੋਧਵਾਦੀਆਂ ਅਤੇ ਸਾਮਰਾਜਵਾਦੀਆਂ ਦੇ ਝੋਲੀ ਚੁੱਕਾਂ ਵੱਲੋਂ ਭੜਕਾਹਟ ਨਿਰੰਤਰ ਜਾਰੀ ਹੈ। ਅਜਿਹੇ ਕਮਿਊਨਿਜ਼ਮ ਵਿਰੋਧੀ ਖੇਮੇ ਅਕਸਰ ਹੀ ਮਿੱਥ ਕੇ ਅਜਿਹੇ ਪ੍ਰਚਾਰ ਕਰਦੇ ਹਨ। ਅੱਜ ਉਹ ਮਾਰਕਸਵਾਦ ਨੂੰ ਨਵੇਂ ਅਰਥ ਪ੍ਰਦਾਨ ਕਰ ਇਹਨੂੰ ਸਾਮਰਾਜਵਾਦ ਦੀ ਮੌਜੂਦਾ ਪ੍ਰਸੰਗਿਕ ਹਾਲਤ ਨਵ ਉਦਾਰਵਾਦ ਦੇ ਹਾਣ ਪ੍ਰਵਾਨ ਦਾ ਬਣਾਉਣ ਦੀ ਗੱਲ ਬੜੇ ਹੀ ਜ਼ੋਰ ਸ਼ੋਰ ਨਾਲ ਧੁਮਾ ਰਹੇ ਹਨ। ਇਹਨਾਂ ਦੀ ਹੀ ਬੋਲੀ 'ਚ ਗੱਲ ਕਰਦਿਆਂ ਪੰਜਾਬ ਦਾ ਇੱਕ ਪੜ੍ਹਾਕੂ ਨੁਮਾ ਵਿਦਵਾਨ ਆਪਣੇ ਮਾਰਕਸਵਾਦ ਨੂੰ ਸੋਧਵਾਦ ਆਦਿ ਨੂੰ ਇੱਕੋ ਰੱਸੇ ਨੂੜਦਾ ਮਾਰਕਸਵਾਦ ਨੂੰ ਹੀ ਨਵੇਂ ਅਰਥ ਪ੍ਰਦਾਨ ਕਰਨ ਲਈ ਤਰਲੋ ਮੱਛੀ ਹੈ ਅਤੇ ਰੂਸ ਅੰਦਰ ਉਲਟ ਇਨਕਲਾਬ ਦੀ ਬਹਾਲੀ ਲਈ ਸਮੁੱਚੇ ਘਟਨਾਕ੍ਰਮ ਦਾ ਠੁਣਾ ਕਾਮਰੇਡ ਸਟਾਲਿਨ ਦੇ ਸਿਰ ਹੀ ਭੰਨੀ ਜਾਂਦਾ ਹੈ। ਅਜਿਹੇ ਸਮਿਆਂ 'ਚ ਇੱਕ ਸੰਤੁਲਿਤ, ਪੂਰੀ ਤਰ੍ਹਾਂ ਪੜਤਾਲ ਯੁਕਤ, ਦਰੁਸਤ ਹਵਾਲਿਆਂ ਦੇ ਵੇਰਵਿਆਂ ਵਾਲੀ ਲਿਖਤ ਦੀ ਬਹੁਤ ਜ਼ਰੂਰਤ ਸੀ। ਕਾਮਰੇਡ ਸਟਾਲਿਨ ਦੇ ਅੰਗ ਸੰਗ ਦਿਨ ਦੇ 24 ਘੰਟੇ ਵਿਚਰਨ ਵਾਲੇ ਅਤੇ ਸਾਲਾਂ ਸਾਲ, 30 ਤੋਂ ਵਧੇਰੇ ਸਾਲਾਂ ਦੇ ਲੰਮੇ ਅਰਸੇ ਤੱਕ ਸਾਥ ਰਹੇ ਕਾਮਰੇਡ ਸਟਾਲਿਨ ਦੇ ਬਾਡੀਗਾਰਡਾਂ ਵੱਲੋਂ ਸਟਾਲਿਨ ਦਾ ਜੋ ਸ਼ਖਸੀ ਨਕਸ਼ਾ ਉਭਾਰਿਆ ਗਿਆ ਹੈ, ਇਹ ਬਹੁਤ ਹੀ ਹਾਂ ਪੱਖੀ ਕਾਰਜ ਹੈ। ਕਾਮਰੇਡ ਸਟਾਲਿਨ ਵੱਲੋਂ ਰੂਸੀ ਸਮਾਜ ਅੰਦਰ ਸਮਾਜਵਾਦੀ ਸਮਾਜ ਉਸਾਰਨ 'ਚ ਪੁੱਟੀਆਂ ਪਲਾਂਘਾਂ ਤੋਂ ਤਾਂ ਰਵਿੰਦਰਨਾਥ ਟੈਗੋਰ ਵਰਗਾ ਕਵੀ ਹਿਰਦਾ ਵੀ ਪ੍ਰਭਾਵਿਤ ਹੋਏ ਬਿਨਾਂ ਨਹੀਂ ਰਹਿ ਸਕਿਆ। ਆਪਣੀ ਉਮਰ ਦੇ ਆਖਰੀ ਪੜਾਅ 'ਤੇ ਉਸ ਦੀ ਸੋਚ 'ਚ ਆਪਣੀ ਪਹਿਲਾਂ ਵਾਲੀ ਜ਼ਿੰਦਗੀ ਨਾਲੋਂ ਆਈ ਗੁਣਾਤਮਕ ਤਬਦੀਲੀ ਬਾਬਤ ਲਿਖਦਿਆਂ ਉਹ ਰੂਸ 'ਚੋਂ ਚਿੱਠੀਆਂ 'ਚ ਲਿਖਦਾ ਹੈ, ਰਵਿੰਦਰਨਾਥ ਟੈਗੋਰ, ਕਿ ਮਨੁੱਖਤਾ ਦੇ ਵੱਡੇ ਹਿੱਸਿਆਂ ਨੂੰ ਗਿਰਵਿਆਂ ਰੱਖਦਿਆਂ ਅਤੇ ਇਹਨੂੰ ਮਨੁੱਖੀ ਮਨ ਦਾ ਨਿਰਾਦਰ ਕਰ ਸਮਾਜ ਦੇ ਇਸ ਹਿੱਸੇ ਨੂੰ ਮਨੁੱਖੀ ਅਧਿਕਾਰਾਂ ਤੋਂ ਵੰਚਿਤ ਰੱਖਦਿਆਂ ਸੱਭਿਅਤਾ ਦੀ ਖੁਸ਼ਹਾਲੀ ਨੂੰ ਬਰਕਰਾਰ ਨਹੀਂ ਰੱਖਿਆ ਜਾ ਸਕਦਾ। ਇਸ ਸਮੱਸਿਆ ਨੂੰ ਮੁੱਢੋਂ ਸੁੱਢੋਂ ਹੱਲ ਕਰ ਲੈਣ ਲਈ ਰੂਸ ਅੰਦਰ ਕੁਝ ਚਾਰਾਜੋਈ ਕੀਤੀ ਜਾ ਰਹੀ ਹੈ। ਜੋ ਮੈਂ ਦੇਖਿਆ ਹੈ, ਉਹ ਅਚੰਭਾ ਕਰਨ ਦੇਣ ਵਾਲਾ ਹੈ। ਮਾਫ਼ ਕਰਨਾ, ਥੋੜ੍ਹਾ ਛਪਾਈ 'ਚ ਵੀ ਗਲਤੀਆਂ ਨੇ।
ਕਰਨ ਦੇਣ ਵਾਲਾ ਹੈ। ਸਾਡੀਆਂ ਸਾਰੀਆਂ ਸਮੱਸਿਆਵਾਂ ਦਾ ਸਫਲ ਹੱਲ ਤਾਲੀਮ ਹੈ। ਸਮੁੱਚੇ ਰੂਸ ਅੰਦਰ ਤਾਲੀਮ ਨੂੰ ਪ੍ਰਸਾਰਨ 'ਚ ਦਿਖਾਇਆ ਲਾਮਿਸਾਲ ਜਜ਼ਬਾ ਹੈਰਾਨੀਜਨਕ ਹੈ। ਵਿਆਪਕ ਪੱਧਰ ਦੀ ਤਿਆਰੀ, ਲਾਮਿਸਾਲ ਕੋਸ਼ਿਸ਼ ਕਿ ਕੋਈ ਇਮਦਾਦ ਖੁਣੋਂ ਨਾ ਰਹੇ। ਨਾ ਸਿਰਫ ਯੂਰਪੀ ਰੂਸ ਅੰਦਰ, ਸਗੋਂ ਕੇਂਦਰੀ ਏਸ਼ੀਆ ਦੀਆਂ ਨੀਮ ਸੱਭਿਅਕ ਨਸਲਾਂ ਲਈ ਵੀ ਉਹਨਾਂ ਨੇ ਤਾਲੀਮ ਦੇ ਦੁਆਰ ਚੌਪਟ ਖੋਲ੍ਹ ਦਿੱਤੇ ਹਨ। ਸਾਇੰਸ ਦੀਆਂ ਨਵੀਨਤਮ ਖੋਜਾਂ ਉਹਨਾਂ ਤੱਕ ਅੱਪੜਦੀਆਂ ਕਰਨ ਲਈ ਨਿਰੰਤਰ ਯਤਨ ਕੀਤੇ ਜਾ ਰਹੇ ਹਨ। ਰੂਸ ਦੇ ਥੀਏਟਰ ਨੱਕੋ-ਨੱਕ ਭਰੇ ਹੁੰਦੇ ਹਨ ਅਤੇ ਉੱਥੇ ਆਉਣ ਵਾਲੇ ਕਜ਼ਾਕ ਕਿਸਾਨ ਮਜ਼ਦੂਰ ਹੀ ਹਨ। ਕਿਧਰੇ ਵੀ ਉਹਨਾਂ ਲੋਕਾਂ ਨਾਲ ਕੋਈ ਬਦਸਲੂਕੀ ਨਹੀਂ ਕੀਤੀ ਜਾਂਦੀ ਅਤੇ ਨਾ ਹੀ ਨੀਵੀਂ ਨਜ਼ਰ ਨਾਲ ਦੇਖਿਆ ਜਾਂਦਾ ਹੈ। ਉਹ ਆਤਮ ਸਨਮਾਨ ਦਾ ਲੁਤਫ ਮਾਣ ਰਹੇ ਹਨ ਅਤੇ ਕੁਝ ਸਾਲ ਪਹਿਲਾਂ ਹੀ ਇਹਨਾਂ ਲੋਕਾਂ ਦੀ ਜ਼ਿੰਦਗੀ ਭਾਰਤੀ ਲੋਕਾਂ ਵਰਗੀ ਹੀ ਦੁੱਭਰ ਸੀ, ਪਰ ਅਸੀਂ ਖੜੋਤ ਦੀ ਉਸੇ ਦਲਦਲ 'ਚ ਹੀ ਡੂੰਘੇ ਧੱਸ ਬੈਠੇ ਹਾਂ। ਇਹ ਰਵਿੰਦਰਨਾਥ ਟੈਗੋਰ ਦੀ ਜਿਹੜੀ ਅਸੀਂ ਪੜ੍ਹ ਕੇ ਸੁਣਾਈ ਹੈ। ਸੋ ਅੱਗੇ ਚੱਲਦੇ ਹਾਂ। ਅੱਜ ਦੇ ਭਾਰਤੀ ਸਮਾਜ ਅੰਦਰ ਅਜੇ ਵੀ ਰਵਿੰਦਰਨਾਥ ਟੈਗੋਰ ਵੱਲੋਂ ਖਿੱਚੀ ਗਈ ਤਸਵੀਰ 1947 ਦੀ ਸੱਤਾ ਬਦਲੀ ਹੋ ਜਾਣ ਦੇ ਬਾਵਜੂਦ ਵੀ ਜਿਉਂ ਦਾ ਤਿਉਂ ਵਰਗੀ ਬਣੀ ਹੋਈ ਹੈ। ਅਜਿਹੇ ਸਮਿਆਂ 'ਚ ਕਾਮਰੇਡ ਸਟਾਲਿਨ ਵੱਲੋਂ ਵਿਗਿਆਨਕ ਸਮਾਜਵਾਦ ਦੇ ਅਸੂਲਾਂ 'ਤੇ ਪੂਰੀ ਪਕੜ ਨਾਲ ਪਹਿਰਾ ਦਿੰਦਿਆਂ ਰੂਸ ਅੰਦਰ ਸਨਅਤੀਕਰਨ, ਬਿਜਲੀਕਰਨ, ਵਿੱਦਿਆ ਦਾ ਪਸਾਰਾ, ਅਦਬ ਅਤੇ ਕਲਾ ਦੇ ਖੇਤਰਾਂ 'ਚ ਤਰੱਕੀ ਕੀਤੀ। ਮਹਿੰਗਾਈ, ਵਸਤਾਂ ਦੇ ਮੁੱਲ ਤੈਅ ਕਰਨ, ਤਬਾਦਲਾ ਕੀਮਤ, ਸਰਕਾਰੀ ਰੇਟ, ਸਰਕਾਰੀ ਸਨਅਤਾਂ ਅਤੇ ਫਾਰਮ, ਸਾਂਝੇ ਫਾਰਮ ਆਦਿ ਅਨੇਕਾਂ ਕਿਸਮ ਦੇ ਆਰਥਿਕਤਾ ਦੇ ਵਿਸ਼ੇਸ਼ ਪਹਿਲੂਆਂ 'ਤੇ ਪ੍ਰੋਲੇਤਾਰੀ ਦੀ ਡਿਕਟੇਟਰਸ਼ਿਪ ਤਹਿਤ ਵਿਕਾਸ ਦੇ ਰਾਹ ਅੱਗੇ ਵਧਣਾ ਕਾਮਰੇਡ ਸਟਾਲਿਨ ਦੀ ਪ੍ਰਤਿਭਾ ਨੂੰ ਹੀ ਰੂਪਮਾਨ ਕਰਦਾ ਹੈ। ਸਮਾਜਵਾਦੀ ਉਸਾਰੀ ਦੇ ਅਜਿਹੇ ਪੜਾਅ 'ਤੇ ਉਸ ਵੱਲੋਂ ਦਿੱਤੀ ਸੇਧ ਮਾਰਕਸਵਾਦ ਦੇ ਵਿਗਿਆਨ 'ਚ ਨਵੀਆਂ ਪੁੱਟੀਆਂ ਪਲਾਂਘਾਂ ਪ੍ਰੋਲੇਤਾਰੀ ਦੇ ਇਸ ਵਿਗਿਆਨ ਨੂੰ ਅੱਗੇ ਵੱਲ ਲੈ ਕੇ ਗਈਆਂ ਹਨ। ਇਸ ਨੇ ਇਸ ਵਿਗਿਆਨ ਅੰਦਰ ਸਰਕਾਰੀ ਅਰਥਚਾਰੇ ਨੂੰ ਸਮਾਜਵਾਦੀ ਰਾਹ 'ਤੇ ਕਿਵੇਂ ਅੱਗੇ ਵੱਲ ਵਧਾਉਣਾ ਹੈ, ਯਾਨੀ ਕਿ ਮਾਰਕੀਟ ਅਰਥਚਾਰੇ, ਕੌਮਾਂਤਰੀ ਮੰਡੀ ਢਾਂਚੇ ਅਤੇ ਸਮਾਜਵਾਦੀ ਢਾਂਚੇ ਦਰਮਿਆਨ ਖੜ੍ਹੇ ਵਿਰੋਧਾਂ ਨੂੰ ਕਿਸ ਦਿਸ਼ਾ 'ਚ ਅਤੇ ਕਿਸ ਢੰਗ ਨਾਲ ਹੱਲ ਕਰਨਾ ਹੈ, ਇਹਦਾ ਮਾਰਗਦਰਸ਼ਨ ਉਹਨੇ ਬਾਖੂਬੀ ਕੀਤਾ ਸੀ ਅਤੇ ਅੱਜ ਵੀ ਹੈ। ਸਟਾਲਿਨ ਦਾ ਹਰ ਕਦਮ ਇਸ ਦਿਸ਼ਾ 'ਚ ਉੱਠਦਾ ਸੀ ਕਿ ਉਸ ਦਾ ਇਹ ਕਦਮ ਵਿਸ਼ਾਲ ਲੋਕਾਈ ਨੂੰ ਕਿਸ ਕਦਰ ਪ੍ਰਭਾਵਿਤ ਕਰੇਗਾ, ਨਾ ਕਿ ਕਿਸੇ ਇੱਕ ਛੋਟੇ ਵਰਗ ਨੂੰ, ਜਿਸ ਦੀਆਂ ਵਿਸ਼ੇਸ਼ ਮਿਸਾਲਾਂ ਇਸ ਪੁਸਤਕ ਅੰਦਰ ਦਰਜ ਹਨ। ਪ੍ਰੋਲੇਤਾਰੀ ਦੀ ਅਗਵਾਈ ਵਾਲੇ ਰਾਜ ਦੇ ਅਜਿਹੀ ਸਮਾਜਵਾਦੀ ਉਸਾਰੀ ਕਰਦਿਆਂ ਗਲਤੀਆਂ ਹੋਣ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ, ਕਿਉਂਕਿ ਅਜਿਹਾ ਕੋਈ ਪਹਿਲਾਂ ਕੀਤਾ ਅਮਲ ਉਹਨਾਂ ਦਾ ਰਾਹ ਦਰਸਾਵਾ ਨਹੀਂ ਸੀ। ਪਰ ਕਾਮਰੇਡ ਲੈਨਿਨ ਅਤੇ ਸਟਾਲਿਨ ਦੀ ਅਗਵਾਈ ਹੇਠ ਪਛੜੇ ਰੂਸ ਦੇ ਸਮਾਜਿਕ ਆਰਥਿਕ ਢਾਂਚੇ ਨੂੰ ਸਮਾਜਵਾਦੀ ਰਾਹ 'ਤੇ ਅਗਾਂਹ ਤੋਰਨ 'ਚ ਕੀਤੀਆਂ ਗਈਆਂ ਪੇਸ਼ਕਦਮੀਆਂ ਅਜਿਹੇ ਦਿਸਹਦੇ ਹਨ, ਜਿਨ੍ਹਾਂ ਨੇ ਟਰਾਟਸਕੀ ਵਰਗਿਆਂ ਵੱਲੋਂ ਪ੍ਰਚਾਰੀ ਜਾਂਦੀ ਇਸ ਸਮਝ ਕਿ ਓਨੀ ਦੇਰ ਤੱਕ ਇੱਕ ਮੁਲਕ ਅੰਦਰ ਸਮਾਜਵਾਦ ਨਹੀਂ ਉਸਰ ਸਕਦਾ ਜਿੰਨੀ ਦੇਰ ਤੱਕ ਸੰਸਾਰ ਇਨਕਲਾਬ ਨਹੀਂ ਹੋ ਜਾਂਦਾ, ਦੇ ਮੂੰਹ 'ਤੇ ਵੀ ਕਰਾਰੀ ਚਪੇੜ ਮਾਰੀ। ਰੂਸ ਵੱਲੋਂ ਸਮਾਜਵਾਦੀ ਉਸਾਰੀ ਲਈ ਆਰਥਿਕਤਾ ਦੀ ਪੰਜ ਸਾਲਾ ਯੋਜਨਾ ਦੇ ਅਰਥਚਾਰੇ ਦੇ ਮਾਡਲ ਦੀਆਂ ਲੀਹਾਂ 'ਤੇ ਭਾਰਤ ਅੰਦਰ ਜਵਾਹਰ ਲਾਲ ਨਹਿਰੂ ਨੇ ਵੀ ਪੰਜ ਸਾਲਾ ਯੋਜਨਾਵਾਂ ਅਮਲ 'ਚ ਲਿਆਂਦੀਆਂ। ਪਰ ਰੂਸ ਅੰਦਰਲੀਆਂ ਇਹਨਾਂ ਯੋਜਨਾਵਾਂ ਅਤੇ ਭਾਰਤ ਵਿਚਲੀਆਂ ਇਹਨਾਂ ਮਨਸੂਬਾਬੰਦੀਆਂ ਵਿਚਕਾਰ ਕੋਹਾਂ ਦਾ ਫਾਸਲਾ ਸੀ। ਰੂਸ ਅੰਦਰ ਇਹ ਪ੍ਰੋਲੇਤਾਰੀ ਦੀ ਡਿਕਟੇਟਰਸ਼ਿਪ ਅਧੀਨ ਸਨ, ਜਦਕਿ ਭਾਰਤ ਦੀਆਂ ਇਹਨਾਂ ਯੋਜਨਾਵਾਂ ਦਾ ਗੁੱਝਾ ਮਕਸਦ ਹੀ ਇੱਥੋਂ ਦੀ ਸਰਮਾਏਦਾਰੀ ਨੂੰ ਸਰਕਾਰੀ ਸਰਮਾਇਆ ਮੁਹੱਈਆ ਕਰਵਾਉਣਾ ਸੀ ਅਤੇ ਅੱਜ ਵੀ ਹੈ, ਨਾ ਕਿ ਲੋਕਾਂ ਦੇ ਹੱਥਾਂ 'ਚ ਸੱਤਾ ਮਜ਼ਬੂਤ ਕਰਨੀ। ਸਭ ਤੋਂ ਮਹਾਨ ਪ੍ਰਾਪਤੀ, ਜਿਸ ਦਾ ਜ਼ਿਕਰ ਕੀਤੇ ਬਿਨਾਂ ਸਟਾਲਿਨ ਦੀ ਕੋਈ ਗੱਲ ਕੀਤੀ ਹੀ ਨਹੀਂ ਜਾ ਸਕਦੀ, ਉਹ ਇਹ ਹੈ ਕਿ ਉਸਨੇ ਆਪਣੀ ਦੂਰਅੰਦੇਸ਼ੀ ਅਤੇ ਯੁੱਧਨੀਤਿਕ ਨਿਪੁੰਨਤਾ ਨਾਲ ਹਿਟਲਰ ਦੀ ਅਗਵਾਈ ਹੇਠਲੇ ਜਰਮਨ ਫਾਸ਼ੀਵਾਦੀਆਂ ਨੂੰ ਨਾ ਸਿਰਫ ਰੂਸ 'ਚੋਂ ਹੀ ਸਿਰਕਤ ਦਿੱਤੀ, ਬਲਕਿ ਜਰਮਨੀ ਸਮੇਤ ਯੂਰਪ ਦੇ ਬਹੁਤ ਵੱਡੇ ਹਿੱਸੇ ਨੂੰ ਸਾਮਰਾਜਵਾਦੀ ਲੁੱਟ-ਚੌਂਗ ਤੋਂ ਮੁਕਤ ਕਰਾ ਉਹਨਾਂ ਮੁਲਕਾਂ ਅੰਦਰ ਮਜ਼ਦੂਰ ਜਮਾਤ ਦੀ ਅਗਵਾਈ 'ਚ ਲੋਕ-ਪੱਖੀ ਨਿਜ਼ਾਮ ਹੋਂਦ 'ਚ ਲਿਆਂਦੇ ਅਤੇ ਨਾਲ ਹੀ ਇਹ ਕਿ ਆਲਮੀ ਪੱਧਰ 'ਤੇ ਮਜ਼ਦੂਰ ਜਮਾਤ ਦੀਆਂ ਇਹਨਾਂ ਨਿੱਘਰ ਪ੍ਰਾਪਤੀਆਂ ਨੇ ਬਸਤੀਆਂ ਅੰਦਰ ਵੀ ਆਜ਼ਾਦੀ ਲਈ ਜੱਦੋ-ਜਹਿਦਾਂ ਨੂੰ ਬਲ ਬਖਸ਼ਿਆ, ਕਿਉਂਕਿ ਕਾਮਰੇਡ ਸਟਾਲਿਨ ਸੰਸਾਰ ਪੱਧਰ 'ਤੇ ਇਨਕਲਾਬ ਦਾ ਹਾਮੀ ਸੀ। ਇੱਥੇ ਇਹ ਜ਼ਿਕਰ ਕਰਨਾ ਵੀ ਕੁਥਾਂ ਨਹੀਂ ਹੋਵੇਗਾ ਕਿ ਸੋਵੀਅਤ ਯੂਨੀਅਨ ਦੀ ਕਮਿਊਨਿਸਟ ਪਾਰਟੀ ਦੇ ਢਾਂਚੇ ਦੇ ਮੁਕਾਬਲੇ ਸਰਕਾਰੀ ਮੁਲਾਜ਼ਮਾਂ ਦੀ ਗਿਣਤੀ ਕਿਤੇ ਵਧੇਰੇ ਸੀ। ਕੋਈ ਇੱਕ ਦੋ ਗੁਣਾ ਨਹੀਂ, ਬਲਕਿ ਬਹੁਤ ਵੱਡਾ ਅੰਤਰ ਮੌਜੂਦ ਸੀ। 15 ਦਸੰਬਰ 1923 ਨੂੰ ਲਿਖੇ ਆਪਣੇ ਇੱਕ ਲੇਖ 'ਚ ਸਟਾਲਿਨ ਨਵੀਂ ਆਰਥਿਕ ਨੀਤੀ ਦੇ ਸਬੰਧ 'ਚ ਜ਼ਿਕਰ ਕਰਦਿਆਂ ਦੱਸਦਾ ਹੈ ਕਿ 10 ਲੱਖ ਮੁਲਾਜ਼ਮਾਂ ਵਾਲੇ ਰਾਜਕੀ ਅਫਸਰਸ਼ਾਹੀ ਦੇ ਢਾਂਚੇ ਵੱਲੋਂ ਪਾਏ ਜਾਣ ਵਾਲੇ ਦਬਾਅ ਤੋਂ ਖਹਿੜਾ ਛੁਡਾਉਣਾ ਜ਼ਰੂਰੀ ਹੈ, ਜਿਹੜਾ ਕਿ 20,000 30,000 ਮਜ਼ਦੂਰਾਂ ਵਾਲੇ ਸਾਡੇ ਪਾਰਟੀ ਢਾਂਚੇ 'ਤੇ ਦਬਾਅ ਬਣਾ ਰਿਹਾ ਹੈ। ਅਤੇ ਨਾਲ ਹੀ ਉਹਨੇ ਕਿਹਾ ਕਿ ਇਸ ਭਾਰੀ ਭਰਕਮ ਰਾਜਕੀ ਮਸ਼ੀਨਰੀ ਵਾਲੇ ਢਾਂਚੇ ਦੇ ਦਬਾਅ ਤੋਂ ਖਹਿੜਾ ਛੁਡਾਉਣਾ ਐਨੇ ਥੋੜ੍ਹੇ ਅਰਸੇ 'ਚ ਮੁਮਕਿਨ ਨਹੀਂ, ਕਿਉਂਕਿ ਇਹਨਾਂ ਗੈਰ ਪਾਰਟੀ ਕਰਮਚਾਰੀਆਂ ਤੋਂ ਸਰਕਾਰੀ ਪੱਧਰ 'ਤੇ ਤੈਅ ਕੀਤੀਆਂ ਨੀਤੀਆਂ ਮੁਤਾਬਕ ਕੰਮ ਕਰਵਾਉਣੇ ਕੋਈ ਖਾਲਾ ਜੀ ਦੇ ਵਾੜੇ ਤੋਂ ਘੱਟ ਨਹੀਂ ਸੀ ਅਤੇ ਉਹ ਹਰੇਕ ਮਾਮਲੇ 'ਚ ਹੀ ਟੁੱਚਰਾਂ ਡਾਹੁੰਦੇ ਰਹਿੰਦੇ ਸਨ।
ਜਿਵੇਂ ਕਿ ਪਹਿਲਾਂ ਹੀ ਲਿਖਿਆ ਜਾ ਚੁੱਕਾ ਹੈ ਕਿ ਨੇੜਿਓਂ ਤੱਕਿਆ ਸਟਾਲਿਨ ਬਹੁ ਵਿਧਾਈ ਜਾਣਕਾਰੀ ਮੁਹੱਈਆ ਕਰਾਉਂਦੀ ਹੈ ਕੁੱਲ ਜਹਾਨ ਦੀ ਮਜ਼ਦੂਰ ਜਮਾਤ ਦੇ ਇਸ ਮਹਿਬੂਬ ਆਗੂ ਬਾਰੇ। ਪਰ ਇੱਕ ਤਾਂ ਇਹ ਜਾਣਕਾਰੀ ਇੰਨੀ ਸੰਖੇਪ ਹੈ ਅਤੇ ਕਈ ਥਾਵਾਂ 'ਤੇ ਇੰਨੀ ਬੇਤਰਤੀਬੀ ਹੈ ਕਿ ਕੁਝ ਡੂੰਘਾਈ ਨਾਲ ਪੜ੍ਹਨ ਦੀ ਜ਼ਰੂਰਤ ਮਹਿਸੂਸ ਹੁੰਦੀ ਹੈ। ਲੇਖਕ ਨੇ ਰੂਸੀ ਪਾਠਕਾਂ ਨੂੰ ਧਿਆਨ 'ਚ ਰੱਖਦਿਆਂ ਹੀ ਇਸ ਪੁਸਤਕ ਦੀ ਰਚਨਾ ਕੀਤੀ ਹੈ। ਸਮਾਜਵਾਦੀ ਉਸਾਰੀ ਦੇ ਕਈ ਅਹਿਮ ਪੱਖਾਂ ਦੀ ਅਮਲੀ ਜਾਣਕਾਰੀ ਦੀ ਘਾਟ ਵੀ ਰੜਕਦੀ ਹੈ। ਸੋ ਲੋੜ ਹੈ ਕਾਮਰੇਡ ਸਟਾਲਿਨ ਦੀਆਂ ਪ੍ਰਾਪਤੀਆਂ ਨੂੰ ਉਹਦੇ ਆਰਥਿਕ ਸਮਾਜਿਕ ਹਾਲਤਾਂ ਦੇ ਅਧਿਐਨ ਦੇ ਪ੍ਰਸੰਗ 'ਚ ਅੰਗਣ ਦੀ, ਨਾ ਕਿ ਬੁਰਜੂਆ ਜਮਹੂਰੀਅਤ ਦੇ ਵਕੀਲ ਟੱਟਪੂੰਜੀਆ ਵਿਦਵਾਨਾਂ ਦੀਆਂ ਪ੍ਰੋਲੇਤਾਰੀ ਡਿਕਟੇਟਰਸ਼ਿਪ ਖਿਲਾਫ ਕੱਢੀ ਜਾਣ ਵਾਲੀ ਭੜਾਸ ਦੇ ਰੂਪ 'ਚ, ਜਿਹੜੀ ਕਿ ਕਾਮਰੇਡ ਸਟਾਲਿਨ ਨੂੰ ਇੱਕ ਬੇਰਹਿਮ ਏਕਾਧਿਕਾਰਵਾਦੀ ਡਿਕਟੇਟਰ ਜਾਬਰ ਬਣਾ ਪੇਸ਼ ਕਰ ਰਹੇ ਹਨ। ਉਮੀਦ ਕਰਦੇ ਹਾਂ ਕਿ ਏ. ਟੀ. ਰਾਈਬਿਨ ਦੀ ਨੈਕਸਟ ਟੂ ਸਟਾਲਿਨ ਦਾ ਨੇੜਿਓਂ ਤੱਕਿਆ ਸਟਾਲਿਨ ਨਾਮੀ ਪੰਜਾਬੀ ਤਰਜਮਾ ਪੰਜਾਬੀ ਪਾਠਕਾਂ ਨੂੰ ਕਾਮਰੇਡ ਸਟਾਲਿਨ ਦੀ ਬਹੁਪੱਖੀ ਸ਼ਖਸੀਅਤ ਦੇ ਬਹੁਤ ਹੀ ਅਹਿਮ ਅਨੇਕ ਪੱਖਾਂ ਨੂੰ ਪਰਤ ਦਰ ਪਰਤ ਖੋਲ੍ਹ ਕੇ ਦੀਦਾਰ ਕਰਵਾਏਗੀ ਅਤੇ ਸਾਮਰਾਜਵਾਦ ਸਮੇਤ ਜਮਹੂਰੀਅਤ ਦਾ ਰਾਮ ਰੌਲਾ ਪਾ ਰਹੇ ਨਿੱਕ ਬੁਰਜੂਆ ਜਮਹੂਰੀਅਤ ਪਸੰਦਾਂ ਨਾਲ ਲੜਾਈ ਖਿਲਾਫ ਉਹਨਾਂ ਹੱਥ ਇੱਕ ਮਜ਼ਬੂਤ ਦਸਤਾਵੇਜ਼ ਦਾ ਕੰਮ ਦੇਵੇਗੀ। ਮੂਲ ਰੂਪ ਵਿੱਚ 1992 ਵਿੱਚ ਰੂਸੀ ਜ਼ੁਬਾਨ 'ਚ ਛਪੀ ਇਸ ਰਚਨਾ ਦੇ 1996 ਵਿੱਚ ਛਪੇ ਅੰਗਰੇਜ਼ੀ ਐਡੀਸ਼ਨ ਨੂੰ ਇਸ ਪੁਸਤਕ ਵਿੱਚ ਅੱਡ-ਅੱਡ ਭਾਗਾਂ 'ਚ ਵੰਡਿਆ ਗਿਆ ਹੈ, ਜਦ ਕਿ ਪੰਜਾਬੀ ਲਈ ਅਸੀਂ ਅੱਡ-ਅੱਡ ਚੈਪਟਰਾਂ ਨੂੰ ਉਸ ਚੈਪਟਰ ਵਿਚਲੇ ਵਿਸ਼ੇ ਵਸਤੂ ਦੇ ਹਿਸਾਬ ਨਾਲ ਉਪ ਸਿਰਲੇਖ ਦਿੱਤੇ ਹਨ। ਕਰੋਨਾ ਮਹਾਂਮਾਰੀ ਆਦਿ ਪਾਬੰਦੀਆਂ ਵਾਲੇ ਲਾਕਡਾਊਨ ਦੇ ਸਮੇਂ ਦੌਰਾਨ ਹੀ ਕਾਮਗਾਰ ਪ੍ਰਕਾਸ਼ਨ, ਦਿੱਲੀ ਵੱਲੋਂ ਮਾਰਚ 2021 'ਚ ਭਾਰਤ ਅੰਦਰ ਪਹਿਲੀ ਵਾਰ ਇਸ ਨੂੰ ਅੰਗਰੇਜ਼ੀ 'ਚ ਛਾਪਿਆ ਗਿਆ। ਇਹ ਕਿਤਾਬ ਪੜ੍ਹਨ ਤੋਂ ਬਾਅਦ ਹੀ ਕਾਮਗਾਰ ਪ੍ਰਕਾਸ਼ਨ ਨਾਲ ਇਸ ਨੂੰ ਪੰਜਾਬੀ ਜ਼ੁਬਾਨ 'ਚ ਛਾਇਆ ਕਰਨ ਦੀ, ਚਲੋ ਛਾਪਿਆ ਲਿਖਿਆ ਹੋਊਗਾ ਸ਼ਾਇਦ, ਛਾਪਿਆ ਕਰਨ ਦੀ ਗੱਲ, ਮਤਲਬ ਪੰਜਾਬੀ ਜ਼ੁਬਾਨ 'ਚ ਛਾਪਣ ਦੀ ਗੱਲ ਚੱਲੀ ਤਾਂ ਬਲਰਾਮ ਸ਼ਰਮਾ ਨੇ ਇਸ ਨੂੰ ਪੰਜਾਬੀ 'ਚ ਛਾਪਣ ਦੀ ਫੌਰੀ ਹਾਮੀ ਭਰੀ।
ਇਸ ਖਾਤਰ ਉਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਇਸ ਨੂੰ ਕਿਤਾਬੀ ਰੂਪ ਦੇਣ ਤੋਂ ਪਹਿਲਾਂ ਮੇਰੇ ਵੱਲੋਂ ਅਨੁਵਾਦ ਕਰਕੇ ਝਰੀਟੇ ਵਰਕਿਆਂ ਨੂੰ ਸੁੰਦਰ ਟਾਈਪ 'ਚ ਪਰੋਣ ਅਤੇ ਇਸ ਕਿਤਾਬ ਦੇ ਪੜ੍ਹਨ ਤੋਂ ਲੈ ਕੇ ਇਹਦੇ ਇਸ ਰੂਪ 'ਚ ਪਾਠਕਾਂ ਸਾਹਮਣੇ ਪੇਸ਼ ਕਰਨ ਤੱਕ ਦੇ ਹਰ ਪੜਾਅ 'ਤੇ ਪ੍ਰਿਤਪਾਲ ਤੋਂ ਮਿਲੇ ਸਹਿਯੋਗ ਦਾ ਜ਼ਿਕਰ ਕਰਨਾ ਵੀ ਕੁਥਾਂ ਨਹੀਂ ਹੋਵੇਗਾ। ਆਪਣੇ ਪਰਿਵਾਰ ਵੱਲੋਂ ਮੈਨੂੰ ਇਹ ਕਾਰਜ ਨੇਪਰੇ ਚਾੜ੍ਹਨ 'ਚ ਮਿਲੇ ਸਾਜ਼ਗਾਰ ਮਾਹੌਲ ਬਿਨਾਂ ਇਹ ਕੀਤਾ ਜਾ ਸਕਣਾ ਅਸੰਭਵ ਵਰਗਾ ਹੀ ਲੱਗਦਾ ਸੀ। ਲਓ ਜੀ ਸਤਿਕਾਰਯੋਗ ਸਾਥੀਓ, ਇਹ ਇਹਨਾਂ ਦੀ ਲਿਖਤ ਪੂਰੀ ਹੋ ਗਈ। ਡਾਕਟਰ ਬਲਜਿੰਦਰ ਨੇ ਲਿਖਿਆ ਇਹ ਕਿਤਾਬ ਦੇ ਸ਼ੁਰੂਆਤ ਦੇ ਵਿੱਚ, ਤੇ ਡਾਕਟਰ ਬਲਜਿੰਦਰ ਬਠਿੰਡਾ, ਤੇ 28 ਅਪ੍ਰੈਲ 2021 ਨੂੰ ਇਹ ਲਿਖਿਆ ਕਿਤਾਬ ਦੀ ਸ਼ੁਰੂਆਤ ਦੇ ਵਿੱਚ। ਅੱਗੇ ਆਪਾਂ ਅਗਲੇ ਭਾਗ ਦੇ ਵਿੱਚ ਇਸ ਕਿਤਾਬ ਨੂੰ ਪੜ੍ਹਾਂਗੇ ਜੀ। ਧੰਨਵਾਦ।